ਅੱਜ ਤਾਂ ਤੁਸੀਂ ਅੱਜ ਇਜਾਜ਼ਤ ਦਿਓਗੇ ਕਿ ਇੱਥੋਂ ਹੀ ਸ਼ੁਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਈ ਵਾਰੀ ਬਹੁਤ ਕੁਝ ਕਹਿਣਾ ਪੈਂਦਾ ਹੈ, ਬੜੀਆਂ ਧਮੀਤਾਂ ਬੰਨ੍ਹਣੀਆਂ ਪੈਂਦੀਆਂ, ਪਰ ਇਸ ਤੋਂ ਬਾਅਦ ਵੀ ਜੇ ਮੂੰਹੋਂ ਕਹਿਣਾ ਪਵੇ ਤੇ ਕੋਈ ਮੈਨੂੰ ਲੱਗਦਾ ਕਿ ਫਾਲਤੂ ਦੇ ਸ਼ਬਦ ਹੋਣਗੇ। ਮੈਂ ਸਿਰਫ ਇੰਨੀ ਗੱਲ ਕਵਾਂਗਾ ਕਿ ਇਸ ਫਿਲਮ ਦੇ ਪਿੱਛੇ ਇੱਕ ਥਾਟ ਲੈ ਕੇ ਆਉਣਾ, ਉਹਨੂੰ ਇੰਪਲੀਮੈਂਟ ਕਰਨ ਲਈ ਕਿੰਨੇ ਔਖੇ ਪ੍ਰੋਸੈਸ ਚੋਂ ਲੰਘਣਾ ਪੈਂਦਾ ਹੈ, ਕਿੰਨੇ ਤਰੱਦਦ ਕਰਨੇ ਪੈਂਦੇ ਆ। ਇੱਕ ਇੱਕ ਅੱਖਰ ਜਦੋਂ ਸਕ੍ਰਿਪਟ ਦਾ ਲਿਖਿਆ ਜਾਂਦਾ ਹੈ, ਇੱਕ ਇੱਕ ਸੀਨ ਜਦੋਂ ਡਿਜ਼ਾਈਨ ਹੁੰਦਾ ਹੈ, ਪਰਫਾਰਮੈਂਸ ਤੇ ਜ਼ੋਰ ਦਿੱਤਾ ਜਾਂਦਾ ਹੈ। ਜਦੋਂ ਸ਼ੂਟਿੰਗ ਹੁੰਦੀ ਹੈ, ਕਈ ਵਾਰੀ ਮਾਹੌਲ ਸੂਟੇਬਲ ਨਹੀਂ ਹੈ, ਕੋਈ ਆਰਟਿਸਟ ਤੁਹਾਡਾ ਉਸ ਮੂਡ 'ਚ ਨਹੀਂ ਹੈ ਜਦੋਂ ਕੰਮ ਕੀਤਾ ਜਾ ਸਕੇ, ਕਈ ਵਾਰੀ ਮੌਸਮ ਸਾਥ ਨਹੀਂ ਦਿੰਦਾ। ਬਹੁਤ ਸਾਰੇ ਤਰੱਦਦ ਔਰ ਬਹੁਤ ਸਾਰੀਆਂ ਮੁਸ਼ਕਲਾਂ ਚੋਂ ਲੰਘ ਕੇ ਇੱਕ 2 ਘੰਟੇ ਦਾ ਚੰਗਾ ਪ੍ਰੋਡਕਟ ਤਿਆਰ ਕਰਨਾ ਬਹੁਤ ਵੱਡੀ ਇੱਕ ਸਟਰਗਲ, ਬੜੇ ਸੰਘਰਸ਼ ਚੋਂ ਨਿਕਲ ਕੇ ਆਉਣ ਵਾਲੀ ਗੱਲ ਹੈ। ਪਰ ਜਦੋਂ ਆਹ ਹੁਣ ਧੱਕੇ ਪੈ ਰਹੇ ਸੀ, ਮੈਂ ਕਹਿ ਰਿਹਾ ਸੀ ਗਿੱਪੀ ਹੁਣਾਂ ਨੂੰ ਕਿ ਆਹੀ ਦਿਨ ਉਡੀਕੀਦਾ ਵੀ ਮਿਹਨਤ ਕਰੀਏ, ਆਖਰ ਨੂੰ ਧੱਕ ਪਵੇ ਇੱਕ ਵਾਰੀ। ਉਹ ਧੱਕ ਪੈ ਰਹੀ ਸੀ, ਧੱਕ ਹੀ ਧੱਕ ਕੇ ਇੱਥੇ ਤੱਕ ਲੈ ਆਈ ਹੈ ਸਾਨੂੰ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਮੈਂ ਫਿਲਮ ਅਕਾਲ ਦੇ ਪਿੱਛੇ ਵਨ ਮੈਨ ਆਰਮੀ ਗਿੱਪੀ ਗਰੇਵਾਲ, ਮੈਂ ਰਿਕੁਐਸਟ ਕਰਾਂਗਾ ਕਿ ਇਸ ਫਿਲਮ ਨੂੰ ਸੋਚਣਾ, ਲਿਖਣਾ, ਡਾਇਰੈਕਸ਼ਨ, ਮਿਊਜ਼ਿਕ ਦੇ ਨਾਲ ਬਹਿਣਾ, ਆਪ ਮਿਊਜ਼ਿਕ ਤਿਆਰ ਕਰਨਾ ਸਾਰਾ, ਫਿਰ ਉਸ ਤੋਂ ਬਾਅਦ ਆਪ ਵਿੱਚ ਗਾਉਣਾ ਵੀ, ਆਪਣੀ ਪਰਫਾਰਮੈਂਸ ਦੇ ਨਾਲ ਨਾਲ ਬਾਕੀ ਸਾਰਿਆਂ ਦੀ ਪਰਫਾਰਮੈਂਸ ਦਾ ਧਿਆਨ ਰੱਖਣਾ, ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਨਿਵੇਕਲਾ ਹੀ ਕੰਮ ਹੈ ਸਾਡੀ ਇੰਡਸਟਰੀ 'ਚ ਜਿਹੜਾ ਹੋਇਆ ਇਹ ਵਾਲਾ। ਔਰ ਬਾਕੀ ਜੇ ਸਟਾਰ ਕਲਾਕਾਰਾਂ ਦੀ ਗੱਲ ਕਰੀਏ, ਵਾਰੀ-ਵਾਰੀ ਸਾਰਿਆਂ ਦਾ ਜ਼ਿਕਰ ਕਰਾਂਗੇ। ਮੈਂ ਚਾਹਾਂਗਾ ਕਿ ਬਹੁਤ ਥੋੜ੍ਹੇ ਸ਼ਬਦਾਂ 'ਚ ਗੱਲ ਮੁਕਾ ਕੇ ਸਿੱਧਾ ਮੈਂ ਗਿੱਪੀ ਗਰੇਵਾਲ ਨੂੰ ਰਿਕੁਐਸਟ ਕਰਾਂਗਾ ਕਿ ਤੁਹਾਨੂੰ ਮੁਖਾਤਿਬ ਹੋਣ। ਆਓ ਜੀ।
ਤੁਹਾਨੂੰ ਕਿੱਦਾਂ ਲੱਗੀ ਜੀ? ਤੁਸੀਂ ਪਹਿਲਾਂ ਆਪ ਦੱਸੋ। ਕਿਆ ਬਾਤ। ਸੋ ਮੈਂ ਤਾਂ ਹੁਣ ਕੀ ਕਹਿਣਾ ਵਾ, ਤੁਸੀਂ ਦੇਖ ਲਈ ਆ ਫਿਲਮ, ਬਸ ਤੁਹਾਡਾ ਧੰਨਵਾਦ ਆ, thank you ਸਾਰਿਆਂ ਨੂੰ। ਅੱਗੇ ਆਪਣੇ ਆਪਣੇ ਜਾ ਕੇ ਰਿਵਿਊ ਦਿਓ, ਲਿਖ ਕੇ ਪਾਇਓ। ਆਪਾਂ ਜਿੰਨਾ ਵੱਧ ਤੋਂ ਵੱਧ ਫਿਲਮ ਨੂੰ ਅੱਗੇ ਲਿਜਾ ਸਕਦੇ ਹਾਂ, ਬਸ ਹਿੰਮਤ ਕਰੀਏ। ਅਸੀਂ ਜਿਹੜਾ ਕੰਮ ਕਰਨਾ ਸੀਗਾ ਉਹ ਕਰਤਾ। ਇਹ ਸਾਡਾ ਫਾਈਨਲ ਫਿਲਮ ਹੈ ਜਿਹੜੀ ਆਪਾਂ ਹੁਣ ਦੇਖੀ ਆ। ਸੋ ਮੈਂ ਤਾਂ ਹੁਣ ਕੀ ਕਹਾਂ, ਬਸ ਸਾਰਿਆਂ ਨੇ ਇਹਨਾਂ ਨੇ ਸਪੋਰਟ ਕੀਤੀ ਆ, ਬੜਾ ਰੱਜ ਕੇ ਮਿਹਨਤ ਕੀਤੀ ਆ। ਸਾਰਿਆਂ ਲਈ ਤਾੜੀ ਲਾ ਦਿਓ ਇੱਕ। Thank you. ਤੁਸੀਂ, ਹਾਂਜੀ।
ਇੱਕ ਬਾਤ ਕਰ ਦੇਂਗਾ।